ਓਏ ਓਹੋ।
ਓਏ ਉਹ ਉੱਤੇ ਉੱਤੇ ਡੁੱਲ ਜਾਂਦੀ ਹੁੰਦੀ ਆ, ਮੈਂ ਵੀ ਚੌੜਾ ਹੈ ਕੋਈ ਯਾਰ, ਨਵੀਂ ਨਾਲ ਲੋਅਰ ਪਾਈ ਹੋਈ ਧੋ ਦੇਈ ਫਿਰ।
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਬਈ ਬਹੁਤ ਜ਼ਬਰਦਸਤ ਵਲੌਗ ਆ ਆਪਣਾ, ਠੀਕ ਆ। ਅੱਜ ਮੈਂ ਆਪਣੇ ਹਸਬੈਂਡ ਤੇ ਰਿੱਕੀ ਤੇ ਇਰੀਟੇਟਿੰਗ, ਠੀਕ ਆ, ਉਹਨਾਂ ਨੂੰ ਫੁੱਲ ਇਰੀਟੇਟ ਕਰਨਾ ਮੈਂ, ਠੀਕ ਆ, ਫੁੱਲ ਇਰੀਟੇਟ ਕਰਨਾ ਜੀ, ਇਰੀਟੇਟਿੰਗ ਵਲੌਗ ਆ ਉਹਦੇ ਲਈ, ਠੀਕ ਆ, ਕਿਉਂਕਿ ਰਿੱਕੀ ਤਾਂ ਪਹਿਲਾਂ ਹੀ ਬਹੁਤ ਇਰੀਟੇਟ ਹੁੰਦਾ ਤੇ ਅੱਜ ਦੇਖਦੇ ਆ ਕਿੰਨਾ ਕੁ ਗੁੱਸਾ ਕਰੂਗਾ। ਹੁਣ ਤਾਂ ਉਹ ਫੋਟੋਆਂ ਫੋਟੋਆਂ ਕਰੀ ਜਾਂਦਾਗਾ, ਕਿਵੇਂ ਕਰੀਏ ਇਰੀਟੇਟ, ਇਹ ਸੋਚੋ ਆਈਡੀਏ। ਇੱਕ ਤਾਂ ਤੇਰਾ ਵੀਰੇ ਜਿਵੇਂ ਕੁਛ ਡੋਲਦਾ ਤਾਂ ਬਾਹਲਾ ਇਰੀਟੇਟ ਹੁੰਦਾ, ਚਾਹ ਡੋਲ ਦੂ,
ਜੇ ਜੂਜੂ ਨੂੰ ਨਾ ਸਾਫ ਸਫਾਈ ਰੱਖੋ ਫਿਰ ਜੂਜੂ ਡੋਲ ਦਿੰਦਾ।
ਚਾਹ ਡੋਲ ਦੂੰ, ਜੂਜੂ ਦਾ ਮੂੰਹ ਲਵੇੜ ਦਿੰਨੇ ਆ, ਜੁਝਾਰ ਦਾ ਮੂੰਹ ਲਵੇੜ ਦਿੰਨੇ ਆ, ਕਾਹਦੇ ਨਾਲ ਲਵੇੜੀਏ?
ਚਾਹ ਨਾਲ ਨਾ ਗਰਮ ਹੋ ਗਈ ਚਾਹ।
ਠੰਡੀ ਕਰਕੇ ਲਾਵਾਂਗੇ, ਤੂੰ ਵੀ ਹੱਦ ਕਰੀ ਜਾਂਦੀ ਮੈਂ।
ਠੀਕ ਆ, ਤੇਰੇ ਵੀਰੇ ਨੂੰ ਬੁਲਾ ਕੇ ਲਿਆਵਾਂਗੇ ਅੰਦਰ।
ਬਿਸਕੁਟ ਤਾਂ ਉਹ ਖਾਈ ਜਾਂਦਾ।
ਤੇ ਐਂ ਕਰੀ ਮੈਕੂ, ਤੂੰ ਫੋਨ ਲੈ ਕੇ ਬੈਠ ਜੀ ਇੱਧਰ, ਠੀਕ ਆ, ਲੁੱਕ ਕੇ ਜੇ ਪਤਾ ਲੱਗ ਜਾ, ਉੱਥੇ ਲਾ ਦਿੰਨੇ ਆ ਨਾ ਫੋਨ ਜਿਵੇਂ ਪਹਿਲਾਂ ਲਾਇਆ ਸੀ ਆਪਾਂ,
ਹਾਂ, ਉੱਥੇ ਲਗਾ ਦੋ, ਉੱਪਰੋਂ ਨਾਲ ਸਾਰਾ ਕੁਝ।
ਉੱਥੋਂ ਸਾਰਾ ਕੁਝ ਦਿਖੂਗਾ। ਐ ਥੋੜਾ ਜਿਹਾ ਉਹ ਗਮਲੇ ਕੋਲ ਆ ਕੇ ਇੱਧਰ ਨੂੰ ਲਾ ਦਿੰਨੇ ਆ।
ਨਾਲੇ ਵੀਰੇ ਨੂੰ ਪਤਾ ਵੀ ਨਹੀਂ ਲੱਗੂਗਾ, ਨਾਲੇ ਵੀਰੇ ਨੂੰ।
ਤੂੰ ਲਾ ਕੇ ਦੇਖ, ਜਾ ਜਾ ਉੱਪਰ ਜਾ ਕੇ ਲੈ, ਉੱਪਰ ਜਾ ਕੇ ਲਾ ਕੇ ਬਸ ਨੈਕਸਟ ਤੇ ਦੇਖਾਂਗੇ ਕਿ ਤੂੰ ਤੇ ਦੇਖ ਲਈ ਬਸ, ਉੱਥੇ ਜਾ ਕੇ ਲਾ ਦੀ। ਮੈਂ ਰਿੱਕੀ ਨੂੰ ਬੁਲਾ ਕੇ ਲਿਆਉਣੀ ਆ, ਜਦੋਂ ਰਿੱਕੀ ਇੱਥੇ ਖੜਾ ਹੋਊਗਾ, ਬੈਠਾ ਹੋਊਗਾ, ਉਹਦੀ ਮੈਂ ਚਾਹ ਡੋਲ ਦੂੰਗੀ, ਠੀਕ ਆ।
ਖੜ ਜਾਓ ਜੀ, ਰੁਕ ਜਾਓ। ਕਿੱਥੇ ਕੁ ਲਾਵਾਂ ਦੱਸੋ ਵੀ? ਖੜ ਜਾਓ। ਨਾ ਆਹ ਪੱਤੇ ਦੇ ਦੀ ਜਾ ਇੱਥੋਂ ਤਾਂ।
ਨਹੀਂ, ਇਹਨੂੰ ਪਿੱਛੇ ਨੂੰ ਕਰਕੇ ਲਾ ਦੇਣਾ, ਇਹਨੂੰ ਐ ਕਰਕੇ ਦੇਖ, ਇਹ ਇੱਥੇ ਕਰਕੇ ਇੱਥੇ ਲਾ ਕੇ ਦੇਖ। ਹੁਣ ਦੇਖ ਮਾੜਾ ਜਿਹਾ ਇੱਧਰ ਕਰਕੇ ਮੂਰ ਨੂੰ ਕਰਦੇ ਥੋੜਾ ਜਿਹਾ, ਚਾਹੇ ਵੀ ਦੇਖਦੇ ਆ ਕਿੰਨੇ ਕੁ ਦੇਖਦੇ ਆ, ਸਹੀ ਦੇਖਦੇ ਆ,
ਹਾਂ, ਇੱਥੋਂ ਤੁਸੀਂ ਸਾਰੇ ਦੀਦੇ ਹੋ।
ਨਾਲ ਹੋਰ ਬੰਦਾ ਵੀ ਦੇਖੂ, ਆਸੇ ਪਾਸੇ ਦੀ ਸਪੇਸ ਦਿਖ ਰਹੀ ਆ।
ਹਾਂ, ਆ ਮੇਜ਼ ਆ ਉੱਥੋਂ ਤੱਕ ਦਿਖੂ, ਉੱਥੋਂ ਤੱਕ ਦਿਖੂਗਾ।
ਬਸ ਮੂਰ ਨੂੰ ਕਰਦੇ ਬਸ ਇਹਨੂੰ, ਪਰ ਇਹਨੂੰ ਇਹਨੂੰ ਗਮਲੇ ਦੇ ਨਾਲ ਲਾਵਾਂਗੇ ਨਾ, ਗਮਲਾ ਵੀ ਮੂਰ ਨੂੰ ਕਰ। ਸਾਰਾ ਕੁਝ ਆ ਰਿਹਾ ਵਿੱਚ, ਸਾਰਾ ਕੁਝ ਆ ਰਿਹਾ ਵਿੱਚ,
ਐ ਰੱਖਣਾ ਪਊ ਭਾਬੀ।
ਐ ਠੀਕ ਆ ਫਿਰ।
ਫਿਰ ਐ ਰੱਖ ਖੜਨਾ ਨਹੀਂ ਇਹਨੇ, ਜੇ ਉੱਪਰ ਕਰਾਂਗੇ ਉਹ ਉੱਪਰ।
ਤੇਰਾ ਵੀਰਾ ਤਾਂ ਹਜੇ ਆਇਆ ਹੀ ਨਹੀਂਗਾ। ਮੈਂ ਕਹਿੰਦੀ ਮਾਈਕ ਨਾਲ ਲਾਣਾ, ਜ਼ਿਆਦਾ ਵਧੀਆ ਆਵਾਜ਼ ਆਊਗੀ। ਬੈਠ ਜੀ, ਆਏ ਤਾਂ ਅੰਦਰ ਹੀ ਬੈਠਾ ਤੇਰਾ ਵੀਰਾ ਪਹਿਲਾਂ। ਇਹ ਖੜੀ ਤਮਾਸ਼ਾ ਦੇਖਦੀ ਆ, ਫਿਰ ਰਿੱਕੀ ਨੂੰ ਫੀਲ ਹੋਊ ਵੀ ਮੈਨੂੰ ਕੁੜੀਆਂ ਸਾਹਮਣੇ ਬੋਲੀ।
ਮੈਂ ਨੀਚੇ ਆ ਜਾਂਦਾ ਪਹਿਲਾਂ ਵਾਂਗੂ ਕਰਦੇ ਜੇ ਨਹੀਂ ਪਤਾ ਲੱਗ।
ਹਾਂ ਹਾਂ ਹਾਂ, ਉਹ ਤਾਂ ਇਗਨੋਰ ਕੀਤਾ ਸੀ, ਅੱਜ ਇਰੀਟੇਟ ਕਰਾਂ।
ਗੱਲ ਤਾਂ ਤੁਸੀਂ ਦੱਸ ਦੋ, ਤੁਹਾਨੂੰ ਅਨਾਉਂਸਮੈਂਟ ਕਰਾ ਕੇ ਲੈ ਕੇ ਆਉਣਾ ਪਿਆ ਗੁਰੂ ਗੁਰਦੁਆਰੇ।
ਓਏ ਓਹੋ,
ਤੇ ਦੇਖ ਲੈ ਕੰਮ।
ਉਹ ਤਾਂ ਕੋਈ ਨਵੀਂ ਗੱਲ ਨਹੀਂ ਹੈਗੀ।
ਯਾਰ ਮੈਥੋਂ ਫੇਰ ਕੀ ਹੋ ਗਿਆ ਜੇ ਹੁਣ ਡੁੱਲ ਗਈ, ਕੀ ਕਰਾਂ ਮੈਂ? ਕੀ ਹੋ ਗਿਆ ਫੇਰ, ਕੀ ਹੋ ਗਿਆ ਡੁੱਲ ਗਈ?
ਹੁਣ ਐਂ ਪੀ ਲੋ ਡੋਲ ਕੇ ਤੁਸੀਂ।
ਪਹਿਲਾਂ ਤਾਂ ਯਾਰ ਫੋਨ ਜਾਂ ਬੰਦ ਕਰ ਦਿਆ ਕਰ ਆਪਦਾ। ਤੈਨੂੰ ਕੋਈ ਕੰਮ ਦੀ ਗੱਲ ਕਹਿ ਦਈਏ, ਕੰਮ ਤਾਂ ਤੇਰੇ ਤੋਂ ਹੁੰਦਾ ਨਹੀਂ ਹੁੰਦਾ, ਫੋਨ ਲਾ ਕੇ ਬਹਿ ਜਾਨਾ।
ਬੂਟ ਲਾ ਕੇ ਨਾ ਚਲਾਮੀ ਛੱਡ ਦੂੰਗਾ ਇੱਥੇ, ਤੈਨੂੰ ਇੰਨੀ ਗੱਲ ਦੱਸਾਂ।
ਤੂੰ ਚਲਾ ਮੈਂ ਛੱਡ ਕੇ ਦਿਖਾ।
ਹਾਂ,
ਕੋਈ ਹੋਰ ਕੰਮ ਹੈਗਾ? ਗੱਡੀ 'ਚ ਬੈਠਾ ਰਹਿਣਾ ਮੌਜ ਨਾਲ।
ਦੰਦ ਕੱਢਦੀ ਐ
ਹਾਂ, ਦੰਦ ਹੀ ਕੱਢੂੰਗੀ, ਹੋਰ ਕੀ ਕਰੂੰਗੀ?
ਤੜਕੇ ਵੀਰਵਾਰ ਤੜਕੇ ਨੇ ਦਹੀਂ ਡੋਲੀ ਸਾਰੀ।
ਆ ਲੋ ਚਾਹ।
ਉਹ ਕੰਮ ਵਾਲੇ ਦੇ ਮਗਰ ਪਲੇਟ ਲੈ ਕੇ ਆਏ ਖੜੀ ਆ, ਜਿਵੇਂ ਉਹਦੀ ਆਰਤੀ ਕਰਨੀ ਹੁੰਦੀ ਨੇ। ਉਹ ਪਿੱਛੇ ਨੂੰ ਹਟ ਗਈ, ਚੱਕ ਸਾਰਾ ਕੁਝ ਥੱਲੇ।
ਆ ਹੁਣ ਤੁੱਕੇ ਡਿੱਗੀ ਜਾਂਦੇ ਨੇ ਨੀਚੇ।
ਇਹ ਤਾਂ ਸਾਫ਼ ਕਰਾਇਆ ਕਰੋ ਤੁਸੀਂ, ਨਾ ਕਰਿਆ ਕਰੋ ਜੇ ਸਾਫ਼ ਤਾਂ ਫੇਰ ਆ।
ਕੀ?
ਸਾਫ਼ ਇਹ ਤੋਂ ਹੀ ਕਰਾਇਆ ਕਰੋ, ਜੇ ਉੱਤੇ ਮੇਰੇ ਉੱਤੇ ਡੁੱਲ ਗਈ ਦੇਖ ਲਈ ਫਿਰ ਭਰਾ ਰਿਹਾ ਉਹਦਾ।
ਮੈਂ ਤਾਂ ਡੋਲੂ ਲਓ, ਡੋਲੀ ਜੇ ਮੈਂ ਤਾਂ ਕਹਿਣੀ ਆ ਵਧੀਆ।
ਲੈ ਫੜਾ ਪੀਣ ਨੂੰ ਤਾਂ ਫੜਾ ਦੇ ਹੁਣ।
ਖੜ ਜਾ, ਪੀਣ ਨੂੰ ਨਹੀਂ, ਖੜ ਜਾ। ਲੈ
ਓਏ ਉਹ ਉੱਤੇ ਉੱਤੇ ਡੁੱਲ ਜਾਂਦੀ ਹੁੰਦੀ ਆ। ਮੈਂ ਵੀ ਚੌੜਾ ਹੈ ਕੋਈ ਯਾਰ, ਨਵੀਂ ਦਾ ਲੋਅਰ ਪਾਈ ਹੋਈ ਧੋ ਦੇਈ ਫਿਰ।
ਕਿਉਂ, ਹੋਰ ਕੌਣ ਧੋ ਕੇ ਜਾਂਦੀ ਹੈ ਕੱਪੜੇ? ਮੈਂ ਹੀ ਧੋ ਕੇ ਜਾਂਦੀ ਹਾਂ, ਹੋਰ ਕਿਸ ਸੁਨੀਤਾ ਧੋ ਕੇ ਜਾਂਦੀ ਆ?
ਉਹ ਕੰਮ ਵਾਲੀ ਧੋ ਕੇ ਜਾਂਦੀ ਐ ਸਭ ਤੋਂ ਕੀ।
ਹਾਂ।
ਮੈਂ ਵੀ ਚੌੜ ਨਾ ਕਰ ਯਾਰ, ਮੈਂ ਤੈਨੂੰ ਸੱਚੀ ਕਹਿਣਾ, ਮਜ਼ਾਕ ਦੀ ਗੱਲ ਨਹੀਂ।
ਕੀ ਸੱਚੀ ਕਹਿਣੇ ਬਾਈ, ਸਵੇਰੇ ਮੇਰੀ ਕੋਈ ਗਲਤੀ ਨਹੀਂ ਸੀ ਦਹੀਂ ਤੇ, ਜਦੋਂ ਮੈਂ ਉਹ ਸਬਜ਼ੀ ਲੈ ਕੇ ਆਈ ਜਾਂਦੀ ਸੀ, ਮੈਂ ਕੰਮ ਵਾਲੀ ਨੂੰ ਕਿਹਾ।
ਜੂਜੂ, ਰੁਕ ਜਾ, ਰੁਕ ਜਾ, ਰੁਕ ਜਾ।
ਉਹ ਦੇਖੀ, ਪੋਚਾ ਲਾਉਂਦਾ ਬੰਦਾ ਪਿੱਛੇ ਨਹੀਂ ਹਟਦਾ ਹੁੰਦਾ, ਇੰਨੀ ਦਾ ਕਾਮਨ ਸੈਂਸ ਆ, ਹਟਦਾ ਹੁੰਦਾ ਨਾ।
ਹਾਂ, ਆ ਹੁਣ ਦੇਖ ਲਓ।
ਉਹ ਉਹਦੇ ਮਗਰ ਉਹਦੇ ਮਗਰ ਫੜੇ ਕਰੀ, ਪਤਾ ਕੀ ਕਰੀ ਜਾਂਦੀ ਹੈ ਦੀਦੀ? ਸਾਈਡ ਤੇ ਹੋਇਆ, ਉਹ ਪਿੱਛੇ ਨੂੰ ਹੋ ਗਈ। ਪਰ ਮੂੰਹ ਹੋਰੀਆਂ ਕਰ ਲੈ, ਮੈਨੂੰ ਕੁਛ ਕਹੂ, ਪਰ ਮੈਂ ਕਹਿੰਦੀ ਨਹੀਂ।
ਹਾਏ ਦੀਦੀ।
ਉਹ ਕਿਉਂ ਮੈਂ ਵੀ ਪਾਗਲ ਆ ਯਾਰ, ਤੂੰ ਜਵਾਕ ਯਾਰ। ਇਹਨੂੰ ਐ ਕਰ, ਇਹਨੂੰ ਛੱਟ ਪਰਾਂ ਦੇ ਉੱਤੇ ਪਾਊਗੀ।
ਹਾਏ,
ਹੋਰ ਉੱਤੇ ਪਾਊ ਕਿਸੇ ਦੇ ਜਾਂ ਚੌੜ ਚ ਪਈ ਪਈ ਆ ਇਹ।
ਇੱਥੇ ਕਲਾਇੰਟ ਆ ਗਏ। ਆ ਮੂੰਹ ਪੂੰਝਦਾ, ਉਹ ਮੂੰਹ ਪੂੰਝਦਾ।
ਵਧੀਆ ਐ ਦੱਸਿਓ ਕਿ ਸਾਡੀ ਓਏ
ਏ very good Jujhar, very good.
ਉਹ ਤੈਨੂੰ ਤੇਰੀ ਮੰਮੀ ਨੇ ਸਿਖਾਇਆ ਓਏ। ਉਹ ਯਾਰ
ਹਾਏ ਜੂਜੂ, ਡਿੱਗਣਾ ਪਈ ਖੰਡ।
ਰਿੱਕੀ, ਵਾਧੂ ਪੈਸੇ ਤੈਨੂੰ ਲੋਰਾਂ ਦੇ ਢੇਰ ਲਾ ਦਾਂਗੇ ਯਾਰ। ਆ ਲੈ।
ਦੋ ਗੱਡੀ 'ਚ ਪਈਆਂ ਨੇ, ਉਹਤੇ ਵੀ ਡੋਲਿਆ ਗਲਾਸ ਜਾ।
ਡੋਲੇ ਆਵਾਂਗੇ, ਐਡੀ ਗੱਲ ਨਹੀਂ ਹੈਗੀ।
ਜਾ ਚੱਲ ਜਾ ਡੋਲ ਕੇ ਆ।
ਹਾਂ, ਡੋਲੇ ਆਵਾਂਗੇ।
ਆ ਲੈ, ਆ ਲੈ, ਖੋਲ ਤਾ ਲੋਕ,
ਹਾਂ, ਐਡੀ ਗੱਲ ਨਹੀਂ ਹੈਗੀ, ਅਸੀਂ ਡਰਦੇ ਹਾਂ ਕਿਸੇ ਤੋਂ ਕਿ ਨਹੀਂ ਜੁਝਾਰ?
ਆ ਖੋਲ ਤਾ ਲੋਕ ਲੱਗਾ। ਦੇਖ ਲੈ ਵੀਰਪਾਲ, ਦੇਖਦਾ ਅੱਜ ਫਿਰ ਲੈ ਵਧੀਆ ਕਰਾ।
ਆ ਲਓ ਚਾਹ ਫੜੋ।
ਨਾਲੇ ਜੇ ਸਾਰੀ ਤੇ ਪੈਣਗੀਆਂ ਜਦੋਂ ਲਫਾਫੇ 'ਚ ਖੋਲ ਕੇ। ਹੁਣ ਇਹ ਮਨਪ੍ਰੀਤ ਵੀ ਪੋਚਾ ਲਵਾਏ, ਇਹ ਬੰਦਾ ਆਦਤ ਸੁਧਾਰਦਾ ਆਪਦੀ ਡੋਲ ਕੇ ਖਾਣ ਦੀ।
ਕਿਉਂ, ਆਦਤ ਇਹਦੇ ਵਿੱਚ ਮੇਰੀ ਕੀ ਆ ਡੋਲ ਕੇ ਖਾਣ ਦੀ? What you mean by ਡੋਲ ਕੇ ਖਾਣ ਦੀ? ਮੀਨ ਜਿਵੇਂ ਚਾਹ ਜੇ ਧਰਤੀ ਤੇ ਡੋਲੀ ਤਾਂ ਇਹਨੂੰ ਮੈਂ ਚੱਟੂਗੀ ਹੁਣ।
ਪੁੱਛ ਲਾ
ਡੁੱਲ ਗਈ ਯਾਰ, ਨਹੀਂ ਕਾਬੂ 'ਚ ਰਿਹਾ। ਸੋਹਣਾ ਮੁੰਡਾ ਦੇਖ ਕੇ ਜਦੋਂ ਅੰਦਰ ਐਂਟਰ ਹੋਇਆ, ਦਿਲ ਕਾਬੂ 'ਚ ਨਹੀਂ ਰਿਹਾ, ਹੱਥ ਫਿਸਲ ਗਿਆ ਤੇ ਚਾਹ ਫਿਸਲ ਗਈ।
ਜੇ ਵੀਰੇ ਸੇਵਾ ਹੁੰਦੀ ਰਹੇ ਹਨਾ, ਤੇ ਆਪ ਹੀ ਕੰਮ ਸਾਫ ਸਿਰ ਰਹਿੰਦਾ ਨਾ।
ਜਾਣ ਕੇ ਕਰਦੀ ਐ। ਫਿਰ ਇਹ ਕਹਿੰਦੇ ਨੇ ਵੀ ਇਹ ਸਕਰੂ ਹੁੰਦੇ ਢਿੱਲੇ ਹੁੰਦੇ ਆ, ਟਾਈਮ ਨਾਲ ਟਾਈਟ ਕਰਨੇ ਚਾਹੀਦੇ ਆ।
ਹਾਂ,
ਹੁਣ ਉਹ ਸਮਾਂ ਆ ਗਿਆ ਹੁਣ ਇਹਦਾ।
ਫਿਰ ਉਹ ਟਾਈਮ ਲੰਘ ਗਿਆ, ਟਾਈਟ ਕਰਨ ਦਾ ਟਾਈਮ ਲੰਘ ਗਿਆ, ਸਮਾਂ ਨਹੀਂ ਆਇਆ।
ਇਹਦੇ ਇਹਦੇ ਛੇ ਸੱਤ ਸਾਲ ਲੰਘ ਗਏ ਹੁਣ।
ਉਹੀ ਪੈਰ ਲਵਾਈ ਜਾਂਦੇ ਨੇ।
ਟਾਈਟ ਕਰਨ ਦਾ ਟਾਈਮ ਲੰਘ ਗਿਆ।
ਮੈਂ ਵੀ ਮੈਂ ਫੇਰ ਕਹਿਣਾ
ਹਾਏ, ਚਾਹ ਹੋ ਰਹੀ ਨਹੀਂ।
ਉਹ ਚਾਹੁੰਦੀ ਕੀ ਹੈ ਮੈਨੂੰ ਤੂੰ ਐ ਦੱਸ ਦੇ ਵੀ ਮੈਂ ਤੈਨੂੰ ਕੁਝ ਬੋਲਾਂ ਫਿਰ ਤੂੰ ਹੋਰ ਹੀ ਮੂੰਹ ਜਿਹਾ ਨਾ ਕਰੀ।
ਤਰੋਲੇ ਦਵਾਏ, ਤਰੋਲੇ ਦਵਾਏ।
ਮੈਂ ਤੈਨੂੰ ਇੰਨੀ ਗੱਲ ਦੱਸ ਦਿੰਦਾ, ਮੇਰਾ ਮਜ਼ਾਕ ਬਹੁਤ ਹੋ ਗਿਆ ਹੁਣ।
ਨਾ ਜਾਣ, ਦੁੱਧੂ ਪੀ ਲਓ ਤੁਸੀਂ ਤੇ ਨਾਲ ਬਿਸਕਿਟ ਖਾ ਲਓ। ਇਹ ਪਤੰਜਲੀ ਦੇ ਦੁੱਧੂ ਮਿਲਕ ਬਿਸਕੁਟ ਨੇ।
ਉਹਨੂੰ ਦੇ ਦੇ।
ਚਾਹ ਬੜੀ ਸਵਾਦ ਬਣੀ ਸੀ ਉਹ ਡੋਲ
ਓਏ ਸੌਂ ਖਾਓ ਓਏ।
ਮੈਂ ਬਣਾਈ ਸੀ।
ਮਰਾਸਣ।
ਆਵੇ
ਵਿੱਚ ਵਿੱਚ ਹੀ ਪਿਆ ਬਿਸਕਿਟ।
ਮੈਂ ਵੀ ਚੌੜ ਨਾ ਕਰ, ਮੈਂ ਤੈਨੂੰ ਫੇਰ ਕਹਿਣਾ। ਹੁਣ ਮਾੜੀ ਜਿਹੀ ਮੈਨੂੰ ਪੀ ਲੈਣ ਦੇ, ਪਹਿਲਾਂ ਤਾਂ ਮੈਂ ਪੀਣ ਹੀ ਨਹੀਂ ਆਉਂਦਾ ਸੀ।
ਇੰਨੇ ਇਰੀਟੇਟ ਕਿਉਂ ਹੋ ਰਿਹਾ
ਆ ਫੜਿਓ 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 ਜੂਜੂ ਨੂੰ।
ਜੇ ਮੇਰੀ ਮਰਜ਼ੀ
ਚਾਹ ਤੋਂ
ਜੂਜੂ? ਇੱਧਰ ਨਾ ਪੁੱਤ। ਵੀਰਪਾਲ ਯਾਰ, ਕਰਦੇ ਸਾਫ ਯਾਰ।
ਤੂੰ ਐ ਕਰੀ ਨੀ ਕਮਲਿਆਂ ਵਾਂਗੂ।
ਅੱਜ ਤੁਸੀਂ ਕਰੋਗੇ।
ਤੂੰ ਕਿਉਂ ਪ- ਨਾ ਇਹ ਤੋਂ ਕਰਾ, ਕਿਉਂ ਪਾਗਲਾਂ ਵਾਂਗੂ ਕਰੀ ਜਾਨੀ ਤੂੰ?
ਕਰ ਯਾਰ, ਐ ਨਾ ਕਰ। ਉੱਠ ਖੜੀ ਹੋ, ਤੇਰਾ ਕੰਮ ਆ ਮੇਰੇ ਆਖੇ ਲੱਗਣਾ। ਚੱਲ ਕਰ
ਆ ਮੈਂ ਤੂੰ ਖੜੀ ਕੀ ਤਮਾਸ਼ਾ ਦੇਖਦੀ ਆਂ ਤਾਂ।
ਅੱਗੇ ਲੱਗਣਾ ਕੰਮ।
ਉਹ ਦੇਖ ਲੈ ਉਹਨੂੰ।
ਆ ਦੇ ਲੋ, ਗਿਆ ਗਿਆ ਗਿਆ।
ਬਸ ਬਸ ਜਾ ਜੂਜੂ ਆਪੇ
ਜੂ ਯਾਰ, ਨਾ ਯਾਰ, ਖੜਾ ਹੋ ਇੱਥੋਂ ਯਾਰ, ਤੇਰੇ ਲਈ ਨਹੀਂ ਮੈਂ ਡੋਲੀ ਪੁੱਤ, ਤੇਰੇ ਕੱਪੜੇ ਖਰਾਬ ਹੋ ਜਾਣਗੇ, ਪਾਪੇ ਦੇ ਹੋਈ ਜਾਣ।
ਜਾ ਹੁਣ ਮਾੜਾ ਜਿਹਾ ਪੁੱਤ।
ਵੀਰਵਾਰ ਚਿਪ ਚਿਪ ਕਰਨ ਲੱਗ ਗਿਆ, ਸੱਚੀ ਕਹਿਣਾ। ਲਿਆਓ ਉਹ ਪ- ਪ- ਹਰਪ੍ਰੀਤ, ਲਿਆਈ ਪੋਚਾ ਚੱਕ ਕੇ ਯਾਰ। ਲੈ ਪੁੱਤ ਲੈ, ਬਿਸਕਿਟ ਖਾ ਲੈ।
ਜੂਜੂ ਆਇਆ, ਕੋਕੋ ਮੇਲਾ ਲਾਵਾਂ। ਬਾ ਬਾ।
ਉਹ ਤਾਂ ਇੱਥੇ ਮ- ਚਾਹ ਚ ਲਟ ਜਾ।
ਉਹ ਬਿਸਕਿਟ ਵਿੱਚ ਹੀ ਪੀ ਗਿਆ ਓਏ ਰਿੱਕੀ। ਉਹ ਤੁਹਾਡੀ ਨੂੰ ਓਏ, ਬਿਸਕਿਟ ਵਿੱਚ ਹੀ ਪੀ ਗਿਆ।
ਇੱਕ ਕਮਲਾ ਦੂਜੇ ਦਾ ਸਿਆਣਾ ਹੋਣਾ ਚਾਹੀਦਾ। ਜੇ ਦੋਨੇ ਇੱਕੋ ਜਿਹੇ ਹੋ ਗਏ।
ਪੈਕਟ ਮੈਂ ਦੁੱਧ ਦੇ ਦੋ ਮੰਗਾਏ ਸੀ, ਚਾਹ ਤਾਂ ਅਸੀਂ ਹੋਰ ਬਣਾ ਕੇ ਪੀ ਲਾਂਗੇ।
ਸੱਤ ਸਾਲ ਵੀ ਤਾਂ ਹੀ ਲੰਘ ਗਏ।
ਜੇ ਇੱਕ ਸਿਆਣਾ, ਜੇ ਮੈਂ ਇਹਦੇ ਨਾਲ ਦਾ ਹੁੰਦਾ ਇਹ ਜੂਡੇ ਫੜ ਦਿੰਦਾ ਅੱਜ ਮੈਂ।
ਹਾਂ।
ਚੱਲ ਸੱਚ ਤਾਂ ਨਿਕਲ ਰਿਹਾ ਮੂੰਹ ਚੋਂ।
ਓ ਬਾਬਾ ਤੂੰ ਐ ਨਾ ਕਰਿਆ ਕਰ ਯਾਰ।
ਜੇ ਚਾਹ ਡੁੱਲੀ ਤਾਂ ਸੱਚ ਨਿਕਲਿਆ ਮੂੰਹ ਚੋਂ ਵੀ ਤੁਸੀਂ ਮੇਰੇ ਲਈ ਕੀ ਫੀਲ ਕਰਦੇ ਹੋ।
ਦੇਖ ਤੇਰਾ ਤੇਰੀ ਆਹ ਹਰਕਤ
it means ਅੱਜ ਪਤਾ ਲੱਗ ਗਿਆ ਵੀ ਤੁਸੀਂ ਤਾਂ ਮੇਰੀ ਸਰਵਿਸ ਕਰਨ ਨੂੰ ਫਿਰਦੇ ਹੋ।
ਵੀਰਪਾਲ ਇਹਦੇ ਡੋਲ ਕੇ ਖਾਣ ਦਾ ਮੈਨੂੰ ਤਾਂ ਪਤਾ ਸੀ, ਜਦ ਤੁਹਾਨੂੰ ਵੀ ਸਾਰੀ ਨੂੰ ਪਤਾ ਲੱਗ ਗਿਆ, ਮੈਂ ਨੂੰ ਵੀ ਅੱਜ ਪਤਾ ਲੱਗ ਗਿਆ।
ਦੇਖ ਲੈ ਮੈਂ ਨਾਲੇ ਤਾਂ ਕੰਮ ਕਰੋ, ਨਾਲੇ ਬੇਇੱਜ਼ਤੀ ਕਰਾਓ।
ਸਰਬੀਰ ਉੱਪਰ ਵੀ ਆ। ਤੇਰਾ ਇਹਦੇ ਨਾਲ ਹੀ ਉਹ ਕਰਕੇ ਲੈ ਜਾ।
ਇਹਦੇ ਨਾਲ ਰੇਤਾ ਲੱਗਿਆ ਹੋਊ, ਸਾਰਾ ਖਰਾਬ ਹੋ ਗਿਆ।
ਪਰ ਮੈਂ ਤੈਨੂੰ ਕੁਛ ਕਹਿੰਦਾ ਨਹੀਂ।
ਧੋ ਕੇ ਦੁਬਾਰਾ ਉਹ ਕਰ।
ਅੱਛਾ, ਹਜੇ ਤੁਸੀਂ ਮੈਨੂੰ ਕੁਝ ਕਹਿੰਦੇ ਨਹੀਂ।
ਹਾਂ ਹਾਂ, ਜਿਹੜੀ ਤੇਰੀ ਅੱਜ ਬਰਦਾਸ਼ਤ ਕਰੀ ਜਾਂਦਾ ਚਾਹ ਚ ਬਿਸਕੁਟ ਪਾ ਲਈ ਚਾਹ ਚ।
ਬਰਦਾਸ਼ਤ ਤਾਂ ਕੀਤਾ ਨਹੀਂ, ਇੰਨਾ ਉੱਚੀ ਤਾਂ ਬੋਲ ਪਏ, ਬੇਇੱਜ਼ਤੀ ਕਰਤੀ ਮੇਰੀ।
ਤੇ ਇੰਨੀ ਕੁ ਤਾਂ ਬਣਦੀ ਆ ਹੁਣ, ਜੇ ਜਮਾਂ ਨਾ ਕਰਾਂ ਫਿਰ ਤੂੰ ਹੋਰ ਚੰਬਲੇਂਗੀ। ਅੱਜ ਤਾਂ ਤੂੰ ਬਿਸਕੁਟ ਹੀ ਪਾਇਆ, ਕੱਲ ਨੂੰ ਕੁਛ ਹੋਰ ਪਾ ਲਈ ਚਾਹ ਚ।
ਬਾਹਲਾ ਮਿੱਠਾ ਪਾਇਆ ਚਾਹ ਗਈ ਇਹ।
ਮੈਨੂੰ ਮੇਰੇ ਤੋਂ ਮਿੱਠੇ ਵਾਲੀ ਪਸੰਦ ਆ ਵੀਰਪਾਲ ਗੁੱਡ।
ਹੂੰ, ਲੈ ਹੋਰ ਪੀ ਲਓ।
ਤੁਸੀਂ ਚਾਹ ਠੰਡੀ ਕਰਾ ਲਈ, ਚਾਹ ਤਾਂ ਇੰਨੀ ਸਵਾਦ ਸੀ।
ਇੱਧਰ ਇੱਧਰ ਕਰ, ਇੱਧਰ ਕਰਕੇ ਪਾ ਦਿੰਦਾ, ਮੈਂ ਆਪੇ ਹੀ ਪਾ ਲੂੰ। ਮੈਂ ਐਵੇਂ ਚੰਗਾ ਜਿਹਾ ਭੱਜ, ਤੇਰਾ ਕੀ ਪਤਾ ਚੰਬਲੀ ਹੋਈ ਦਾ।
ਚਾਂਬਲੀ ਹੋਈ ਦਾ? What you mean by ਚਾਂਬਲੀ ਹੋਈ ਦਾ?
ਉਹ ਹੋਰ ਕੀ ਆ ਯਾਰ, ਆਹ ਹੁਣ ਬਿਸਕੁਟ ਕੀ ਨਹੀਂ ਆਖੇ ਤੈਨੂੰ ਪਾਉਣ ਨੂੰ, ਚਾਹ ਡੁੱਲ ਗਈ ਡੁੱਲ ਗਈ।
ਚਾਹ ਸਵਾਦ ਬਣਾਈ ਸੀ ਤੁਹਾਡੀ।
ਜਵਾਕ ਦੇ ਮੂੰਹ ਤੇ ਲਾਈ ਜਾਂਦੀ ਆ ਚਾਹ ਵਾਲੇ ਹੱਥ 'ਚ। ਇਹ ਚੱਲ ਮੇਰੀ ਆਦਤ ਆ।
ਜੂਜੂ ਚੁੰਨੀ ਲੈ ਸਾਫ਼ ਕਰਨ ਨੂੰ। ਦੀਦੀ ਦੂਜੂ ਗੋਲੀ ਚੱਕਦਾ, ਗੋਲੀ ਗੋਲੀ ਗੋਲੀ।
ਨਾ ਪੁੱਤ, ਇਹ ਗੋਲੀ ਆ।
ਨੋ, ਆ ਲੈ ਲਓ ਬਿਸਕਿਟ।
ਉਹ ਤੋਂ ਆਇਆ ਦਾ ਆਹ ਦੇਖ ਲੈ, ਲੈ, ਮੇਰੀ ਗ੍ਰੇ ਕਲਰ ਦੀ ਲੋਅਰ ਆ, ਉੱਤੇ ਖੜੀ ਆ ਕੇ ਮੈਂ ਉੱਤੇ ਉਹ ਕਰੂੰਗੀ, ਉੱਤੋਂ ਆਹ ਸਾਫ਼ ਕਰਕੇ ਦੇਖ ਲੈ।
ਇਹ ਵੀ ਉਹ ਖੁੱਲਾ ਵੀਰੇ, ਉਹ ਦੇਖੀ, ਉਹ ਤਾਂ ਦੇਖ ਲਓ,
ਹਾਂ,
ਕੀੜੀਆਂ ਆ ਰਹੀਆਂ ਦੀਦੀ ਉੱਤੇ।
ਆ ਇੱਥੇ ਵੀ ਪੋਚਾ ਲਾਉਣਾਗਾ, ਦੁਬਾਰੇ ਲਾ ਦੇ ਪੁੱਤ।
ਇਹਨੂੰ ਤਾਂ ਧੋ ਦੋ।
ਇੱਧਰ ਮੂਰੇ ਵੀ ਲਾ ਪੋਚਾ, ਆ ਇੱਥੇ ਵੀ, ਇੱਥੇ ਵੀ ਲਾ ਦੇ।
ਮੈਂ ਹਰਪ੍ਰੀਤ ਇੱਕ ਚੀਜ਼ ਤੇ ਸਾਫ਼ ਕਰਾਉਣੀ ਸੀ ਅੱਜ ਯਾਰ, ਇਹ ਤੁਸੀਂ ਗਲਤ
ਕੋਈ ਨਾ, ਘਰ ਦੀ ਸਫਾਈ ਕਰਦੀ ਆ, ਤੁਹਾਡੀਆਂ ਲੋਰਾਂ ਧੋਣੀਆਂ ਇੰਨਾ ਬਹੁਤ ਆ, ਹੋਰ ਮੇਰੇ ਤੋਂ ਕੀ ਕਰਾਉਣਾ ਸੀਗਾ ਤੁਸੀਂ?
ਆ ਚਾਹ ਜਿਹੜੀ ਡੋਲੀ ਸੀ ਇਹ ਸਾਫ਼ ਕਰਾਉਣੀ ਸੀ,
ਇੱਥੇ ਇੱਥੇ ਲਾ ਪੁੱਤ, ਇੱਥੇ ਵੀ ਚਿਪ ਚਿਪ ਕਰੀ ਜਾਂਦਾ।
ਹਰਪ੍ਰੀਤ, ਉਹਦੇ ਨਾਲ ਨਹੀਂ ਲੋਟ ਆਊਗਾ।
ਇਹਨੇ ਸੌਣਾ ਗਾ ਜੁਝਾਰ ਨੇ।
ਤੈਨੂੰ ਫੇਰ ਪਤਾ ਲੱਗਦਾ।
ਹਰਪ੍ਰੀਤ, ਉਹ ਪੋਚੇ ਵਾਲੇ ਨਾਲ ਨੀ ਲੋਟ ਆਊਗਾ।
ਦੇਖ ਲਾ ਮਹਿਕ।
ਪਾਣੀ ਨਾਲ ਧੋਣਾ ਹੀ ਮੈਂ ਮਾੜਾ ਜਿਹਾ। ਉਹ ਦੇਖ ਲਓ, ਉਹ ਦੇਖ ਲਾ ਵੀਰੇ, ਉਹ ਦੇਖ ਲਾ।
ਆਹ ਮਿੱਠਾ ਪਾਇਆ ਕਰ ਵੀਰਪਾਲ, ਮੇਰੀ ਚਾਹ ਤਾਂ ਜੇ ਪਾਉਣਾ ਹੁੰਦਾ
ਹੂੰ, ਇੰਨਾ ਮਿੱਠਾ ਸੀਰੀਅਸਲੀ?
ਤੇ ਜਵਾਕ ਕਿਹਦਾ ਦੇਖ ਦੀ ਮੰਮੀ ਵਾਂਗੂ ਮਾਰਦਾ ਚੀਜ਼ਾਂ ਜਵਾਕ ਦਾ।
ਤੁਹਾਡਾ ਤਾਂ ਕੁਛ ਲੱਗਦਾ ਹੀ ਨਹੀਂ ਨਾ, ਮੇਰਾ ਕੱਲੀ ਦਾ ਹੀ ਆ। ਜੂਜੂ, ਜੇ ਅੱਜ ਤੋਂ ਬਾਅਦ ਪਾਪਾ ਨਾਲ ਮਿੱਠੀ ਮੁੱਠੀ ਕੀਤੀ ਆ, ਹਿਸਾਬ ਲਾ ਲਈ।
ਉਹ ਮੈਂ ਨਹੀਂ ਕਰਦਾ ਮੰਮੀ।
ਹਾਂ,
ਮਿੱਠਾ ਜਿਹਾ।
ਦੇਖੀ, ਮੈਂ ਤੈਨੂੰ ਤੇਰੇ ਹੱਥ ਤੇ ਲਿਪਸਟਿਕ ਲਾ ਕੇ ਚੈੱਕ ਕਰਨੀ ਹੈ ਵੀ ਕਿਹੜਾ ਕਲਰ ਆ।
ਉਹ ਬੱਬਾ, ਮੈਂ ਇੰਨਾ ਚੌੜ ਨਹੀਂ ਚੰਗੀ ਹੁੰਦੀ ਮੰਮੀ।
ਜਨਮ ਵਧੀਆ ਕੀ।
ਮੈਂ ਫਿਰ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਮਜ਼ਾਕ ਨਾ ਕਰ ਹੁਣ, ਬਹੁਤ ਹੋ ਗਿਆ।
ਮੈਂ ਮਾੜੀ ਜਿਹੀ ਲਿਪਸਟਿਕ ਚੈੱਕ ਕਰਨੀ ਹੈ ਲਾ ਕੇ।
ਮੈਂ ਕਿਉਂ ਲਵਾਂ ਹੱਥ ਤੇ ਯਾਰ?
ਲੈ ਆ, ਉਰੇ ਕਰ। ਸਮਾਈਲ ਪਾਉਣੀ ਹੈ ਤੇਰੇ ਹੱਥ ਤੇ, ਤੇਰੇ ਹੱਥ ਤੇ ਸਮਾਈਲ।
ਨਹੀਂ ਮੰਮੀ, ਕਾਹਨੂੰ ਯਾਰ, ਇਹ ਚੌੜ ਕਰਦੀ ਐ, ਕੋਈ ਗੱਲ ਆ ਕੋਈ ਇਹ?
ਮੈਂ ਲੋਰ ਤੇ ਲਾ ਦੂੰਗੀ, ਲੋਰ ਤੇ ਲਾ ਦੂੰਗੀ ਫਿਰ ਮੈਂ।
ਵੀਰਪਾਲ ਇਹਨੂੰ ਪਾਗਲ ਤਾਂ ਨਹੀਂ ਹੋ ਗਈ ਇਹ?
ਦਵਾਈ ਲੈ ਕੇ ਆਉਣੀ।
ਮੈਂ ਮੰਮੀ ਕਾਹਨੂੰ ਟਿਕ ਜਾ, ਤੈਨੂੰ ਮੈਂ ਬੰਦਿਆਂ ਨੂੰ ਗੱਲ ਦੱਸਦਾ ਨਾ।
ਉਰੇ ਆਓ, ਉਰੇ ਆਓ, ਤੁਹਾਨੂੰ ਇੱਕ ਗੱਲ ਦੱਸਾਂ, ਉਰੇ ਆਓ ਮਾੜੀ ਜਿਹੀ, ਉਰੇ ਤਾਂ ਆਓ, ਇਹ ਗੱਲ ਦੱਸਦੀ ਹਾਂ ਤੁਹਾਨੂੰ।
ਮੈਂ ਤਾਂ ਉਰੇ ਦੱਸਣੀ ਦੱਸ ਨਾ।
ਚਿਪ ਚਿਪ ਕਰੀ ਜਾਂਦਾ ਜੇ ਵੀ ਲਾ ਦੂੰ।
ਜਾ ਯਾਰ, ਮੈਂ ਨਹੀਂ ਆਉਂਦਾ। ਫਿਰ ਮੈਂ ਤਾਂ ਆਉਂਦਾ ਨਹੀਂ ਯਾਰ,
ਗੱਲ ਸੁਣ ਲਿਆ ਕਰੋ ਮੇਰੀ।
ਨਹੀਂ ਆਉਂਦਾ।
ਫਿਰ ਮੈਂ ਇੱਥੇ ਹੱਥ ਤੇ ਲਿਪਸਟਿਕ ਲਾਉਂਗੀ ਜੇ ਗੱਲ ਨਾ।
ਫਿਰ ਮੈਂ ਤੇਰੇ ਉੱਤੇ ਡੋਲੂ, ਫਿਰ ਮੈਂ ਇੰਨੀ ਗੱਲ ਵੀ ਦੱਸ ਦਿੰਦਾ ਸਾਰੀ।
ਕੀ ਡੋਲੋਗੇ ਉੱਤੇ? ਕੀ ਡੋਲੋਗੇ ਉੱਤੇ?
ਲਾ ਫਿਰ ਤੂੰ ਲਾ, ਤੂੰ ਲਾ ਫਿਰ ਗੱਲ।
ਲਿਪਸਟਿਕ ਡੋਲੋਗੇ? ਡੋਲ ਤੇ ਕੋਈ ਚੱਕਰ ਨਹੀਂ, ਮੈਨੂੰ ਤਾਂ ਕੋਈ ਪਰਵਾਹ ਨਹੀਂ। ਗ੍ਰੇ ਲੇਅਰ ਤੁਹਾਡੀ ਆ, ਮੇਰੀ ਤਾਂ ਪਿੰਕ ਆਹ ਕਾਲੀ ਆ।
ਭਾਵੇਂ ਕਾਹਨੂੰ ਯਾਰ, ਕਿਉਂ
ਚਲੋ ਉਰੇ ਆਓ, ਇੱਕ ਗੱਲ ਦੱਸ,
ਪਲੇਟ ਦੇਖ ਲਾ।
ਇਹ ਭਰਾ, ਮੈਂ ਨਹੀਂ ਆਉਂਦਾ ਯਾਰ, ਮੈਂ ਤਾਂ ਆਉਂਦਾ ਨਹੀਂ ਯਾਰ।
ਗੱਲ ਤਾਂ ਸੁਣ ਲਓ ਮੇਰੀ ਇੱਕ, ਇੱਕ ਗੱਲ ਸੁਣ ਲਓ।
ਮੈਂ ਤੂੰ ਲਾ, ਮੈਂ ਬਾਹਰ ਜਾਣਾ ਸੀ ਹੋਰ।
ਜੋ ਜੋ ਨੂੰ ਸਮਾਵਾਂਗੇ ਫਿਰ।
ਵੀਰਪਾਲ, ਇਹਨੂੰ ਸਮਾ ਦਿਓ। ਹਾਂ, ਇਹਨੂੰ ਝੂਟੇ ਮਾਟੇ ਕਰ ਦਿਓ। ਮੈਂ ਰਿੱਕੀ ਨੂੰ ਇੱਕ ਗੱਲ ਦੱਸਦੀ ਹਾਂ। ਉਰੇ ਆਓ ਰਿੱਕੀ, ਭੱਜ ਕੇ ਇੱਕ ਗੱਲ ਦੱਸਾਂ, ਉਰੇ ਆਓ।
ਮੈਂ ਨਹੀਂ ਆਉਂਦਾ ਯਾਰ। ਤੇਰਾ ਕੀ ਪਤਾ ਇੱਥੇ ਕੁਝ ਹੋਰ ਚੱਕੀ ਖੜੀ ਹੋਵਾਂ।
ਲਓ ਦੱਸ, ਉਰੇ ਤਾਂ ਮੈਂ ਇੱਕ ਗੱਲ ਦੱਸਣੀ ਹੈ ਤੁਹਾਨੂੰ,
ਆ ਜੀ ਤੂੰ ਤੈਨੂੰ ਝੂਟਾ
ਮੰਨੀ ਦੀ ਹੁੰਦੀ ਆ। ਉਰੇ ਆਓ,
ਸਕੂਟੀ ਬਾਹਰ ਕੱਢ ਵੀਰਪਾਲ, ਜੋ ਤੈਨੂੰ ਝੂਟਾ
ਆ ਜਾ ਪੁੱਤ। ਪਾਪਾ ਦੇ ਆਪਾਂ ਹੱਥ ਤੇ ਦਸ ਰੁਪਏ ਚਪਕਾਈਏ ਫੈਵੀਕੁੱਕ ਲਾ ਕੇ।
ਮੂੰਹ ਤੇ ਲਾ ਲਾ ਦੇ, ਬੋਲਣੋਂ ਹਟ ਜਾਏਗੀ। ਮੰਮੀ ਚੌੜ ਕਾਹਨੂੰ ਕਰਦੀ ਆ ਯਾਰ ਤੂੰ? ਤੂੰ ਖੜ ਜਾ, ਖੜ ਜਾ ਇੱਕ ਮਿੰਟ ਖੜ ਜਾ ਹੁਣ।
ਦੇਖਿਓ ਚੁੰਨੀ
ਮੈਨੂੰ ਐ ਲੱਗਦਾ ਵੀ ਉਹ ਕਰਦੀ ਆ ਤੂੰ ਜਿਹੜੇ ਲੱਛਣ ਜਿਹੇ ਕਰੀ ਜਾਂਦੀ ਆ।
ਕੀ ਕਰ ਰਹੇ ਹਾਂ ਅਸੀਂ? ਕੀ ਲੱਛਣ ਕੀਤੇ ਨੇ ਅਸੀਂ?
ਵੀਡੀਓ ਵੀਡੀਓ ਬਣਾਉਣਾ ਮੇਰੀ
ਆ ਦੇਖੀ, ਚੁੰਨੀ ਚੱਕੀ ਫਿਰਦਾ,
ਕੋਈ ਵੀਡੀਓ ਨਹੀਂ ਬਣਾਉਂਦੇ ਅਸੀਂ।
ਮੇਰੀ ਵੀਡੀਓ ਬਣਾਉਣਾ
ਝੂਟੇ ਦੇ ਦੋ।
ਆਹ ਤਾਂ ਦੇਖ ਲਓ, ਚੁੰਨੀ ਚੱਕੀ ਫਿਰਦਾ, ਝੂਟੇ ਦੇ ਦੋ।
ਕਾਹੀ ਆਹੀ ਇੰਨੇ ਲੱਛਣ ਤਾਂ ਕਰਦੀ ਨਹੀਂ, ਤੈਨੂੰ ਪਤਾ ਵੀ।
ਰਿੱਕੀ ਦੇ ਬੁੱਲਾਂ ਤੇ ਲਾਉਣ ਜਾ ਰਹੇ ਹਾਂ ਅਸੀਂ ਫੈਵੀਕੋਲ ਨਾਲ ਪੈਸੇ।
ਹਾਏ ਵੀਹ ਰੁਪਏ ਦੇਖੀ।
ਹਰਪ੍ਰੀਤ ਰਾਣੀ। ਹਾਂਜੀ। ਆ ਜਾ। ਵੀਰ ਮੈਂ ਕੀ ਕਰਾਂ?
ਕੀ ਆ?
ਯੇ ਕੁਛ ਵੀ ਨਹੀਂ ਹੈਗਾ।
ਆ ਜਾ,
ਵੀਡੀਓ ਵੀਡੀਓ
ਆ ਜਾ, ਝੂਟ ਲਈਏ, ਆ ਜਾ, ਝੂਟੇ ਲਈਏ।
ਉਹ ਉਹ ਤੇ ਉਹ ਤੇ ਬਣਾਉਂਦੀ ਸੀ।
ਗਾਇਜ਼, ਇਹਨਾਂ ਨੂੰ ਪਤਾ ਲੱਗ ਗਿਆ, ਪਤਾ ਕੀ ਆ, ਚੱਕ ਕੇ ਲੈ ਯਾਰ ਫੋਨ ਯਾਰ।
ਆ ਜਾ, ਪੈ ਜਾ, ਪੈ ਜਾ, ਪੈ ਜਾ ਬੱਜੂ।
ਓ ਮਾਈ ਗॉड ਯਾਰ, ਕੀ ਯਾਰ ਰਿੱਕੀ ਯਾਰ, ਤੁਹਾਨੂੰ ਪਤਾ ਲੱਗ ਗਿਆ, ਤੁਹਾਨੂੰ ਜਮੀ ਪਤਾ ਨਹੀਂ ਸੀ ਲੱਗਿਆ
ਬਲੌਗ ਦੇ ਚੱਕਰਾਂ 'ਚ ਧੱਫੇ ਖਾਈ ਕਿਸੇ ਦਿਨ।
ਕਿ ਧੱਫੇ ਖਾਏਗੀ ਕਿਸੇ ਦਿਨ ਕਹਿੰਦੇ ਵਲੌਗ ਦੇ ਚੱਕਰਾਂ 'ਚ।
ਹਾਂ, ਤੂੰ ਸਹੀ ਗੱਲ ਕਹਿਣਾ।
ਕੋਈ ਧੱਫੇ ਨਹੀਂ ਖਾਂਦੀ ਮੈਂ।
ਜੇ ਆਹੀ ਪ੍ਰੈਂਕ ਜੇ ਤੂੰ ਘਰੇ ਕਰਿਆ ਹੁੰਦਾ ਨਾ,
ਹਾਂ, ਤੇਰੇ ਪੈਂਦੀਆਂ।
ਹੁਣ ਤਾਂ ਜੁੰਡੇ ਖੰਡੇ ਹੁੰਦੇ।
ਇੱਧਰ ਹੋ।
ਅਸੀਂ ਇਰੀਟੇਟਿੰਗ ਪ੍ਰੈਂਕ ਕਰ ਰਹੇ ਸੀ ਤੁਹਾਡੇ ਨਾਲ, ਤੁਹਾਨੂੰ ਇਰੀਟੇਟ ਕਰਦੇ ਤੇ ਤੁਸੀਂ ਹੋ ਵੀ ਗਏ ਇਰੀਟੇਟ, ਤੁਸੀਂ ਹੋ ਵੀ ਗਏ। It means ਤੁਹਾਡੇ 'ਚ ਜ਼ੀਰੋ ਪਰਸੈਂਟ ਪੇਸ਼ੈਂਸ ਆ, ਹੈ ਨਹੀਂ ਪੇਸ਼ੈਂਸ ਤੁਹਾਡੇ 'ਚ।
ਫਿਰ ਐ ਥੋੜੀ ਹੁੰਦਾ ਹੁੰਦਾ ਹੁਣ ਉੱਤੇ ਚੀਜ਼ਾਂ ਡੋਲੀ ਜਾਣੀਆਂ।
ਤੁਸੀਂ ਹੋ ਗਏ
ਜੇ ਚਾਹ ਸੱਚੀ ਡੋਲੀ ਜਾਂਦੀ ਉੱਤੇ ਫੇਰ।
ਤੇ ਉਹ ਡੁੱਲ ਤਾਂ ਗਈ ਸੀਗੀ, ਤੁਸੀਂ ਇਰੀਟੇਟ ਤਾਂ ਹੋ ਗਏ। ਅੱਜ ਤੁਹਾਨੂੰ ਇਰੀਟੇਟ ਕਰਨਾ ਸੀ, ਸਾਡਾ ਇਹ ਪ੍ਰੈਂਕ ਸੀਗਾ, ਫੁੱਲ ਡੇ ਇਰੀਟੇਟ ਕਰਨਾ ਸੀ, ਤਾਂ ਤੁਹਾਨੂੰ ਪਤਾ ਲੱਗ ਗਿਆ ਚਾਲ ਦਾ।
ਅੱਛਾ, ਚਲ ਠੀਕ ਆ।
ਹੂੰ, ਤਾਂ ਕਰਕੇ ਤੁਸੀਂ
ਮੈਨੂੰ ਲੱਗ ਗਿਆ ਪਤਾ ਜ਼ਿਆਦਾ ਕਰੀ ਜਾਂਦੀ ਸੀ। ਮੈਂ ਕਿਹਾ ਚੱਲ ਇੱਕ ਅੱਧੀ ਗੱਲ ਤਾਂ ਇਹ ਕਰ ਸਕਦੀ ਆ ਹਰਕਤ, ਤੇ ਥੋੜੀ ਜ਼ਿਆਦਾ ਹੋ ਗਈ।
ਮਤਲਬ ਡੇਲੀ ਆਪਾਂ ਥੋੜੀਆਂ ਥੋੜੀਆਂ ਹਰਕਤਾਂ ਕਰਿਆ ਕਰੀਏ, ਹੈਨਾ, ਤਾਈਓ ਪਤਾ ਲੱਗ ਗਿਆ ਹਨਾ।
ਆਹ ਫੈਵੀਕੋਲ ਵਾਲਾ ਜ਼ਿਆਦਾ ਕਰ ਗਈ ਥੋੜਾ ਇਹ।
ਵੀਰਪਾਲ, ਇਹ ਨਹੀਂ ਸੀ ਕਰਨਾ ਯਾਰ, ਹਨਾ,
ਹੂੰ।
ਬਸ ਫੈਵੀਕੋਲ ਚਾਹ ਵਾਲੀ ਤਾਂ ਤੁਹਾਡੀ ਆਦਤ ਹੀ।
ਗਲਤੀ ਹੋ ਗਈ ਇਹ ਆਪਣੇ ਤੋਂ ਬਹੁਤ ਵੱਡੀ।
ਹਾਂ, ਉਹ ਤਾਂ ਬੰਦਾ ਕੋਈ ਉਹਦਾ ਬੰਦਾ ਸਮਝ ਜਾਂਦਾ ਵੀ ਇਹਦੇ ਇਹਦੀ ਆਦਤ ਆ।
ਚਾਹ ਦੀ ਤਾਂ ਮੇਰੀ ਡੋਲਣ ਦੀ। ਗਾਇਸ, ਤੁਸੀਂ ਸਾਨੂੰ ਇੱਕ ਚੀਜ਼ ਦੱਸਿਓ ਵੀ ਸਾਡੇ ਹਸਬੰਡ ਵਾਈਫ ਦੇ ਪ੍ਰੈਂਕ ਤੁਹਾਨੂੰ ਕਿਵੇਂ ਲੱਗਦੇ ਆ?
ਗਲਾਸ ਪਿਆ ਵੀਰੇ, ਵੀਰੇ ਗਲਾਸ ਇੱਧਰ।
ਸਾਰਿਆਂ ਦੀ ਇੱਕ ਡਿਮਾਂਡ ਸੀਗੀ ਵੀ ਰਿੱਕੀ ਹੁਣ ਮੇਰੇ ਨਾਲ ਪ੍ਰੈਂਕ ਕਰਨ ਕੋਈ, ਪਰ ਜਿੱਦੇ ਇਹਨਾਂ ਨੇ ਪ੍ਰੈਂਕ ਕੀਤਾ ਜ਼ਬਰਦਸਤੀ ਕਰਨਗੇ।
ਵੀਰੇ, ਇੱਧਰ ਗਲਾਸ ਪਿਆ ਗਾ, ਨਾ ਡੋਲਣ ਹੁਣ ਉੱਤੇ।
ਹਾਂ, ਕੀ?
ਤੁੱਕਾ ਜਿਹਾ ਬਣੇ ਕਲਾਇੰਟ ਦਾ ਸੂਟ ਆ।
ਚਾਹ ਨਾ ਡੋਲੀ ਫਿਰ ਕਿਤੇ, ਸੱਚੀ ਮੁੱਚੀ ਨਾ ਹੋ ਜੇ ਪ੍ਰੈਂਕ। ਆ ਚਾਹ ਕਲਾਇੰਟ ਦਾ ਸੂਟ ਆ ਹੈ। ਰਿੱਕੀ, ਦੱਸੋ,
ਆਹੋ, ਡਰਾਈ ਕਲੀਨ ਕਰਾ ਕੇ ਫੇਰ ਦੇ ਦਿਓ। ਹਾਂ,
ਆਡੀਅੰਸ ਨੂੰ ਬਹੁਤ ਇੰਤਜ਼ਾਰ ਆ ਵੀ ਤੁਸੀਂ ਮੇਰੇ ਨਾਲ ਪ੍ਰੈਂਕ ਕਿੱਦੇ ਕਰੋਗੇ।
ਉਹ ਕਾਹਨੂੰ ਉਹਨੇ ਚੱਕਰ ਚ ਨਜੁੰਡਾ ਜੁੰਡੀ ਹੋ ਜੀਏ।
ਫਿਰ ਕਿੱਡੀ ਕੁ ਗੱਲ ਆ।
ਬੰਦਾ ਯਾਦ ਰੱਖਦਾ ਹੁੰਦਾ, ਜਿਵੇਂ ਤੇਰੇ ਬਾਈ ਦੀ ਇੱਕ ਤੂੰ ਯਾਦ ਰੱਖਦੀ ਸਾਰੀ ਉਮਰ।
ਹੂੰ,
ਜੇ ਘਰੇ ਘੁਰੇ ਕਰ ਲੈਂਦੀ ਪ੍ਰੈਂਕ, ਤੂੰ ਐ ਕਹਿੰਦੀ ਵੀ ਹਾਂ ਵੀ ਯਾਰ ਮਾਰਿਆ ਸੀ ਉਸ ਤੇ। ਉਹ ਇਹ ਬੰਦਾ ਮਜ਼ਾਕ ਕਰਦੀ ਸੀ, ਇਹਨੇ ਥੱਪੜ ਕੇ ਮਾਰਿਆ ਮੇਰੇ ਹੈ।
ਦੇਖ ਲਓ ਗਾਇਸ, ਦੇਖ ਲਓ, ਦੇਖ ਲਓ ਗਾਇਸ, ਦੇਖ ਲਓ ਤੁਸੀਂ ਇਹ ਚੀਜ਼ ਦੇਖ ਲਓ।
ਸੁਣਾ ਸੁਣਾ ਮਾਰ ਦਿੰਦੀ ਐ ਸਾਰੀ ਉਮਰ।
ਸੁਣਾ ਸੁਣਾ ਤਾਂ ਮੈਂ ਹਰੇਕ ਗੱਲ, ਮੈਂ ਇੱਕ ਚੀਜ਼ ਇੱਕ ਚੀਜ਼ ਆ ਵੀ ਹਰ ਇੱਕ ਗੱਲ ਮੈਂ ਬਹੁਤ ਬਹੁਤ ਯਾਦ ਰੱਖਦੀ ਹਾਂ, ਭੁੱਲਦੀ ਨਹੀਂ ਮੈਂ ਛੇਤੀ ਗੱਲ।
ਕੰਮ ਹੀ ਸਾਡਾ ਬੁੜੀਆਂ ਦਾ ਆਹੀ ਹੁੰਦਾ। ਸੌਰੀ ਤਿੰਨਾਂ ਜਣੀਆਂ ਨੂੰ, ਚੰਗਾ ਮੈਂ ਤੁਹਾਨੂੰ ਵੀ ਸੌਰੀ, ਕੋਈ ਗੱਲ ਨਹੀਂ, ਪਰ ਬੁੜੀਆਂ ਦਾ ਕੰਮ ਇਹੀ ਹੁੰਦਾ।
ਠੀਕ ਆ, ਤੁਹਾਨੂੰ ਵੀ ਇਹ ਚੀਜ਼ ਕਹੀ ਗਈ ਆ ਨਾਲ ਝਾਕਦੀ ਕੀ ਆ ਮੀਰਾ?
ਪਰ ਸਾਡੀ ਦੀਦੀ ਖਾਂਦੀ ਨਹੀਂ, ਲਾਭ ਹੋਵਾਦੀ ਤੇ।
ਨਹੀਂ, ਹਰਪ੍ਰੀਤ ਦਾ ਕਰਾਓ ਪ੍ਰੈਂਕ ਇਹਦੇ ਘਰ ਘਰ ਵਾਲੇ ਦਾ। ਹਰਪ੍ਰੀਤ ਦਾ ਉਹ ਹੈ ਹਰਪ੍ਰੀਤ, ਜੇ ਤੂੰ ਹਰਪ੍ਰੀਤ ਦਾ ਤੂੰ ਕਰਿਆ ਐਵੇਂ ਹੈ।
ਉਹਨੇ ਗੱਲ ਸੁਣੋ, ਉਹ ਕਹਿੰਦੀ ਸਾਡੀ ਦੀਦੀ ਲਾ ਭਲਾਂ ਦੀ ਦੇਵੇ, ਉਹ ਕਹਿੰਦੀ ਸਾਡੀ ਦੀਦੀ ਲਾ ਭਲਾਂ ਦੀ ਦੇਵੇ, ਖਾਂਦੀ ਖੁੰਦੀ ਨਹੀਂ ਹੈਗੀ।
ਉਹ ਲੈ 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 ਲੈ,
ਕਹਿ ਤਾਂ ਅਗਲੀ ਨੇ ਉਹਨੇ ਇਹ ਗੱਲ। ਕਿੱਥੇ ਤੁਰੇ ਫਿਰਦੇ ਹੋ?
ਠੀਕ ਆ।
ਵੀਰੇ, ਵਿੱਚ ਹੀ ਹਰਪ੍ਰੀਤ
ਹੈਂ? ਇਹਦਾ ਆਪੇ ਵਿਚਾਰੀ ਕੀ ਕਹੂਗੀ, ਇਹਦਾ ਮਨਪ੍ਰੀਤ ਵਿੱਚ ਦੀ ਹੌਸਲੀ ਦੇਖ ਸਕਦੀ ਹੈ ਵੀ ਇਹ ਲਾ ਸਕਦੀ ਆ।
ਮੈਂ ਮਾਈਕ ਫੜਾਇਆ ਵੀ ਆਵਾਜ਼ ਸਹੀ ਆਉਂਦੀ ਆ, ਆਪ ਉਹਨੂੰ ਹੱਥ 'ਚ ਦੱਬੀ ਬੈਠੇ ਨੇ।
ਹਾਂ। ਕਿਉਂ ਇਹ ਚ ਆਵਾਜ਼ ਆਉਂਦੀ ਨਹੀਂ?
ਆਉਂਦੀ ਆ, ਆਉਂਦੀ ਕਿਉਂ ਨਹੀਂ?
ਪਹਿਲੇ ਗੱਲ ਤੁਸੀਂ ਗੱਲ ਮੈਂ ਜਿਹੜਾ ਉੱਪਰ ਲਾਇਆ, ਉੱਪਰ ਵਾਲੇ ਚ ਇਹ ਚ ਨਹੀਂ ਆਵਾਜ਼ ਆਉਂਦੀ ਹੁੰਦੀ, ਇਹ ਚ ਹੀ ਆਵਾਜ਼ ਆਊ, ਜਿੱਥੇ ਜਿੱਥੇ ਇਹ ਜਾਊਗਾ ਉੱਥੇ ਉੱਥੇ ਆਵਾਜ਼ ਆਊ ਬਸ।
ਬਸ ਫਿਰ ਇਹੀ ਲਾਇਆ ਸੀਗਾ। ਆਹ ਤਾਂ ਰਿਸੀਵਰ ਲੱਗਿਆ ਹੋਇਆ ਸੀ ਤੇ ਆ ਮੇਰੇ ਤੇ ਲੱਗਿਆ ਹੋਇਆ ਸੀ।
ਹਾਂ। ਠੀਕ ਆ।
ਤੁਹਾਡੀ ਤੇ ਮੇਰੀ ਆਵਾਜ਼ ਇਹ 'ਚ ਕੈਚ ਹੋਈ ਹੋਊਗੀ।
ਠੀਕ ਆ।
ਵਧੀਆ ਰਿਹਾ ਐਕਸਪੀਰੀਅੰਸ ਅੱਜ ਦਾ ਮੇਰਾ ਇਹਨਾਂ ਨਾਲ।
ਆ ਮੇਰੀ ਲੋਅਰ ਜਿਹੜੀ ਮਾੜੀ ਲਿਬੜ ਗਈ ਨਾ।
ਪਹਿਲਾਂ ਤੁਹਾਨੂੰ ਪਤਾ ਮੈਂ ਕੀ ਸੋਚਿਆ ਸੀ?
ਹਾਂ।
ਬਹੁਤ ਖਤਰਨਾਕ ਪ੍ਰੈਂਕ ਤੇ ਉਹ ਵੀ ਤੁਹਾਡੇ ਨਾਲ ਸਿੱਖਣਾ ਇੱਕ ਦਿਨ ਕਰਾਂਗੇ।
ਚੰਗਾ, ਹੁਣ ਮੈਂ ਅੱਗੇ ਤੋਂ ਉਹੀ ਨਹੀਂ ਕਰਿਆ ਕਰਦਾ।
ਤੁਸੀਂ ਸੋਚ ਵੀ ਨਹੀਂ ਸਕਦੇ, ਨਹੀਂ ਤੁਹਾਡੇ ਦਿਮਾਗ 'ਚ ਉਹ ਆਉਣਾ ਹੀ ਨਹੀਂ ਵੀ ਸੀਰੀਅਸਲੀ ਇਹ ਪ੍ਰੈਂਕ ਹੋ ਗਿਆ ਮੇਰੇ ਨਾਲ। ਐ ਨਹੀਂ ਪਤਾ ਕਦੇ ਉਹ ਚੀਜ਼ ਸੱਚ ਹੋ ਜੇ ਤੇ ਤੁਸੀਂ ਮੰਨੋ ਨਾ, ਤੁਸੀਂ ਕਹੋ ਵੀ ਇਹ ਤਾਂ ਪ੍ਰੈਂਕ ਆ।
ਹੂੰ। ਐਂ ਹੋ ਜਾਂਦਾ ਹੁੰਦਾ।
ਇਹ ਚੀਜ਼ ਵੀ ਹੋ ਜਾਂਦੀ ਹੁੰਦੀ ਹੈ। ਜਿਵੇਂ ਉਹ ਕਹਾਣੀ ਸੁਣੀ ਆ, ਉਹ ਕਹਿੰਦਾ ਹੁੰਦਾ ਸੀ ਭੇੜੀਆ ਆ ਗਿਆ, ਭੇੜੀਆ ਆ ਗਿਆ, ਇੱਕ ਦਿਨ ਸੱਚੀ ਹੀ ਆ ਗਿਆ। ਉਦੋਂ ਉਹਦਾ ਕਿਸੇ ਨੇ ਸੱਚ ਨਹੀਂ ਮੰਨਿਆ ਤੇ ਭੇੜੀਆ ਉਹਦੀਆਂ ਸਾਰੀਆਂ ਬੱਕਰੀਆਂ ਨੂੰ ਖਾ ਗਿਆ ਸੀ।
ਬਸ ਐਂ ਤੇਰੇ ਨਾਲ ਹੋ ਗਿਆ ਸੀ।
ਮੇਰੇ ਨਾਲ ਤਾਂ ਕੀ ਹੋਊ, ਮੈਂ ਕਿਹੜਾ ਭੇੜੀਏ ਵਾਲਾ ਪ੍ਰੈਂਕ ਕਰਨਾ, ਮੈਂ ਤਾਂ ਨਾਰਮਲ ਜਿਹਾ ਪ੍ਰੈਂਕ ਕਰੂੰਗਾ।
ਚੰਗਾ। ਠੀਕ ਆ।
ਠੀਕ ਹੈ।
ਆ। ਅੱਛਾ, ਮੈਂ ਮੈਂ ਕੱਲ ਨੂੰ ਜੀ ਸਪੀਕਰ ਮੈਂ ਫਿਰਦਾ ਸੀ, ਚੱਲ ਮੈਂ ਹੈਂਡ ਫ੍ਰੀ ਕਰ ਲਿਆ ਫੋਨ, ਤੈਨੂੰ ਦੱਸ।
ਹਾਂਜੀ ਗਾਇਜ਼, ਇਹ ਸੀਗਾ ਅੱਜ ਸਾਡਾ ਅੱਜ ਦਾ ਵਲੌਗ, ਠੀਕ ਹੈ, ਰਿੱਕੀ ਨੂੰ ਇਰੀਟੇਟ ਕਰਨ ਵਾਲਾ। ਤੇ ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ ਨੈਕਸਟ ਕੰਟੈਂਟ ਦੇ ਨਾਲ, ਠੀਕ ਹੈ।
ਉਹ ਯਾਰ ਹੁਣ ਲੱਗਿਆ ਤਾਂ ਪਿਆ ਹੁਣ ਮੈਂ ਮੈਂ ਜਦੋਂ ਸਾਈਟ ਖੋਲ ਲੈਂਦਾ ਉਹ।
ਅੱਜ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੇ ਨੈਕਸਟ ਵਲੌਗ ਕਿੱਦਾਂ ਦਾ ਲੈ ਕੇ ਆਈਏ, ਕਿਉਂਕਿ ਅਸੀਂ ਹੁਣ ਹਸਬੈਂਡ ਵਾਈਫ ਜ਼ਿਆਦਾ ਤੋਂ ਜ਼ਿਆਦਾ ਵਲੌਗ ਬਣਾਇਆ ਕਰਾਂਗੇ।
ਹਾਂ। ਚੱਲ ਸਾਈਟ ਖੋਲ, ਮੈਨੂੰ ਬੋਲ।
ਜਰੂਰ ਸਪੋਰਟ ਕਰਿਓ। Thank you so much, bye bye, ਮਿਲਦੇ ਹਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ। ਬਾਏ।